ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਕਵਿਤਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਇਹ ਹੈ ਆਓ ਪੁੱਛੀਏ ਆਪਣੇ ਆਪ ਕੋਲੋਂ, ਕਿਉਂਕਿ ਅਸੀਂ ਦੂਸਰਿਆਂ ਨੂੰ ਤੇ ਹਮੇਸ਼ਾ ਸਵਾਲ ਕਰਦੇ ਹਾਂ, ਪਰ ਆਪਣੇ ਆਪ ਨਾਲ ਕਦੇ ਨਹੀਂ ਬੈਠਦੇ, ਆਪਣੇ ਆਪ ਨੂੰ ਸਵਾਲ ਕਦੇ ਨਹੀਂ ਕਰਦੇ। ਸੋ ਆਓ ਅੱਜ ਕਵਿਤਾ ਸੁਣਦੇ ਹਾਂ, ਆਓ ਪੁੱਛੀਏ ਆਪਣੇ ਆਪ ਕੋਲੋਂ। ਆਓ ਪੁੱਛੀਏ ਆਪਣੇ ਆਪ ਕੋਲੋਂ, ਸਾਡੇ ਦਿਲ ਦੇ ਵਿੱਚ ਕੋਈ ਖੋਟ ਤਾਂ ਨਹੀਂ? ਆਓ ਪੁੱਛੀਏ ਆਪਣੇ ਆਪ ਕੋਲੋਂ, ਸਾਡੇ ਦਿਲ ਦੇ ਵਿੱਚ ਕੋਈ ਖੋਟ ਤਾਂ ਨਹੀਂ? ਸਾਡੇ ਵਿੱਚ ਜਰਾ ਵੀ ਇਨਸਾਨੀਅਤ ਹੈ? ਅਸੀਂ ਮੁੱਲ ਖਰੀਦੀ ਹੋਈ ਵੋਟ ਤਾਂ ਨਹੀਂ? ਕੀ ਸਾਨੂੰ ਇੱਕ ਰੱਬ ਤੇ ਵਿਸ਼ਵਾਸ ਹੈ? ਅਸੀਂ ਥਾਈਂ ਥਾਈਂ ਰੱਖਦੇ ਓਟ ਤਾਂ ਨਹੀਂ? ਕੀ ਅਸੀਂ ਅੰਦਰੋਂ ਵੀ ਸਾਫ਼ ਸੁਥਰੇ ਹਾਂ? ਐਵੇਂ ਪਾਇਆ ਹੋਇਆ ਨਿਰਾ ਪੈਂਟ ਕੋਟ ਤਾਂ ਨਹੀਂ? ਕੀ ਸਾਨੂੰ ਦੀਨ ਦੁਨੀਆ ਦਾ ਕੋਈ ਗਿਆਨ ਹੈ? ਅਸੀਂ ਆਲ੍ਹਣੇ 'ਚ ਚਹਿਕਦੇ ਬੋਟ ਤਾਂ ਨਹੀਂ? ਅਸੀਂ ਕਿਸੇ ਨਾਲ ਕੋਈ ਦਗਾ ਤਾਂ ਨਹੀਂ ਕੀਤਾ? ਸਾਡੇ ਕਰਕੇ ਕਿਸੇ ਨੂੰ ਲੱਗੀ ਚੋਟ ਤਾਂ ਨਹੀਂ? ਕੀ ਸਾਡੇ ਦਿਲ ਵਿੱਚ ਜਰਾ ਵੀ ਸ਼ਰਮ ਹੈ? ਕਿਤੇ ਅੱਖਾਂ ਨੂੰ ਦਿੱਤੀ ਖੁੱਲ੍ਹੀ ਛੋਟ ਤਾਂ ਨਹੀਂ? ਲੋਕਾਂ ਤੋਂ ਲੁਕਾ ਕੇ ਕਿਤੇ ਜ਼ਹਿਰ ਤਾਂ ਨਹੀਂ ਪੀਂਦੇ? ਲੋਕਾਂ ਤੋਂ ਲੁਕਾ ਕੇ ਕਿਤੇ ਜ਼ਹਿਰ ਤਾਂ ਨਹੀਂ ਪੀਂਦੇ? ਸਾਨੂੰ ਨਸ਼ਿਆਂ ਦੀ ਵੱਜਦੀ ਤੋਟ ਤਾਂ ਨਹੀਂ? ਕੀ ਸਾਡੀ ਜਾਗਦੀ ਜ਼ਮੀਰ ਹੈ ਥੋੜ੍ਹੀ ਕਾਇਮ? ਕੀ ਸਾਡੀ ਜਾਗਦੀ ਜ਼ਮੀਰ ਹੈ ਥੋੜ੍ਹੀ ਕਾਇਮ? ਅਸੀਂ ਹੱਥਾਂ ਵਿੱਚ ਘੁੰਮਦੇ ਨੋਟ ਤਾਂ ਨਹੀਂ? ਕੀ ਸਾਡੇ ਦਿਲ ਵਿੱਚ ਦਇਆ ਹੈ ਕਿਸੇ ਲਈ? ਕੀ ਸਾਡੇ ਦਿਲ ਵਿੱਚ ਦਇਆ ਹੈ ਕਿਸੇ ਲਈ? ਅਕਰਪੁਰੀ, ਅਸੀਂ ਸਖਤ ਅਖਰੋਟ ਤਾਂ ਨਹੀਂ? ਅਕਰਪੁਰੀ, ਅਸੀਂ ਸਖਤ ਅਖਰੋਟ ਤਾਂ ਨਹੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸੱਜਣੋ, ਵੀਰੋ, ਭੈਣੋ, ਆਪ ਸਭ ਨੂੰ ਬੇਨਤੀ ਹੈ ਕਿ ਇਸ ਚੈਨਲ ਤੇ ਤੁਹਾਨੂੰ ਵਧੀਆ ਵਧੀਆ ਕਵਿਤਾਵਾਂ, ਗੀਤ ਮਿਲਣਗੇ, ਜਿਹੜੇ ਕਿ ਪਰਿਵਾਰ ਦੇ ਵਿੱਚ ਬੈਠ ਕੇ ਸੁਣੇ ਜਾ ਸਕਦੇ ਹਨ, ਬੱਚਿਆਂ ਨੂੰ ਸੁਣਾਏ ਜਾ ਸਕਦੇ ਹਨ, ਜਿਨ੍ਹਾਂ ਵਿੱਚੋਂ ਕੋਈ ਨਾ ਕੋਈ ਸੰਦੇਸ਼ ਨਿਕਲਦਾ ਹੈ। ਸੋ ਇਹਨਾਂ ਵੀਡੀਓਜ਼ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ, ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਇਹ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।